ਉੱਡਿਆ ਆ ਸੇਠ ਜੀ ਨੇ ਨੇਕ ਚੰਦ ਜੀ ਨੇ ਵੇਚੀ ਆ ਡੋਰ ਅੱਛਾ ਉਹਦੀ ਗਰਦਨ ਬੰਦੇ ਦੀ ਇਸ ਤਰ੍ਹਾਂ ਕੱਟੀ ਗਈ ਲੋਕਾਂ ਦੇ ਤੁਸੀਂ ਨਮਾਇੰਦੇ ਚੁਣੇ ਹੋਏ ਉਹ ਵੀ ਤੁਹਾਡੇ ਹੀ ਉਹਨਾਂ ਨੂੰ ਹੋ ਸਕਦਾ ਉਹਨਾਂ ਵੀ ਸਾਰੇ ਟੱਬਰ ਨੇ ਵੋਟ ਤੁਹਾਨੂੰ ਪਾਈ ਹੋਵੇ ਅੱਛਾ ਜੀ ਠੀਕ ਹੈ ਉਹਦੀ ਗਰਦਨ ਕੱਟੀ ਕਿ ਉਹਦੇ ਘਰ ਵਾਲੀ ਦਾ ਜਿਹੜਾ ਮੋਟਰਸਾਈਕਲ ਤੋਂ ਜੋ ਡਿੱਗਿਆ ਤੇ ਸਿਰ ਪਾੜ ਗਿਆ ਉਹਦੇ ਟਾਂਕੇ ਲੱਗੇ ਹੋਇਆ ਉਹ ਬੰਦਾ ਹੋ ਸਕਦਾ ਨਾ ਬਚੇ ਉਹ ਤਿੰਨ ਚਾਰ ਜੁਆਕਾਂ ਦਾ ਪਿਆ ਹੋਇਆ ਇਕੱਲਾ ਕਮਾਉਣ ਵਾਲਾ ਜੀ ਜੀ ਦੀਆਂ ਕਿਹੜੀਆਂ ਦੁਕਾਨਾਂ ਤੇ ਬੰਦ ਕਰਾਏਗਾ ਡੋਰ ਮਤਲਬ ਤੁਹਾਡੇ ਬੰਦੇ ਮਤਲਬ ਤੁਹਾਡੀ ਵਿਕਦੀ ਅਸੀਂ ਲੈ ਗਏ ਡੋਰ ਤੂੰ ਲੈ ਕੇ ਸੀਮ ਸਾਹਿਬ ਨਾਲ ਤਾਂ ਸਾਰਾ ਸ਼ਹਿਰ ਦੇ ਡੋਰਾਂ ਬੰਦ ਕਰਾ ਲਿਆ ਮੈਂ ਸਾਰਿਆਂ ਨੂੰ ਇੱਕ ਬੰਦਾ ਚੱਕ ਲਿਆ 10 ਬੰਦੇ ਡੋਰਾਂ ਵਿੱਚ ਹੀ ਜਾਂਦੇ ਐ ਐਮ ਐਲ اے ਸਾਹਿਬ ਮੈਨੂੰ ਨਾਂ ਦੇਓ ਉਹਨਾਂ ਦੇ ਜੇ ਤੁਹਾਨੂੰ ਪਤਾ ਨਾ ਜੇ ਤੁਹਾਨੂੰ ਪਤਾ ਵਿਕਦੀ ਐ ਤਾਂ ਮੈਨੂੰ ਨਾਂ ਦੇ ਦੇ ਉਹਨਾਂ ਨੇ ਕਿੱਥੋਂ ਲੈ ਕੇ ਆਉਂਦੇ ਡੋਰ ਤੁਸੀਂ ਇੱਕ ਬੰਦੇ ਨੂੰ ਚੱਕ ਲੈਂਦਾ ਸ਼ਹਿਰ ਚ ਦੁਕਾਨਾਂ ਬਹੁਤ ਨੇ ਮੈਂ ਕਹਿੰਦਾ ਜੀ ਦੁਕਾਨਾਂ ਬਹੁਤ ਆ ਤਾਂ ਮਤਲਬ ਤੁਹਾਨੂੰ ਪਤਾ ਕਿ ਕਿੱਥੇ ਵਿਕਦੀ ਐ ਯਾਰ ਮੇਰੇ ਨਾਲ ਹੁਣ ਤੂੰ ਬਾਹਲਾ ਉੱਚੀ ਨਹੀਂ ਵੀ ਗੱਲਾਂ ਕਰ ਤੂੰ ਹੁਣ ਪਹਿਲੇ ਸਾਹਿਬ ਇਹ ਕਰੇ ਕਿ ਨਹੀਂ ਵੇਚਣਗੇ ਐਮ ਐਲ اے ਸਾਹਿਬ ਪ੍ਰਧਾਨਪੁਰ ਸਾਈਡ ਦਾ ਐਮਐਲਏ ਸਾਹਿਬ ਉੱਚੀ ਬੋਲਣਾ ਤੁਸੀਂ ਸ਼ੁਰੂ ਕੀਤਾ ਪਹਿਲ ਮੈਂ ਨਹੀਂ ਕੀਤੀ ਮੇਰੀ ਇੱਕ ਬੇਨਤੀ ਸੁਣ ਲਓ ਮੈਂ ਹੁਣ ਚੁੱਪ ਕਰਕੇ ਸਾਡੇ ਮੈਂ ਤੇਰੀ ਕੋਈ ਬੇਨਤੀ ਨਹੀਂ ਸੁਣੀ ਚੁੱਪ ਕਰਕੇ ਸਾਡੇ ਦੋਨੇ ਬੰਦੇ ਘਰੇ ਭੇਜ ਦੇ ਪਾਸੇ ਮੈਂ ਤੁਹਾਨੂੰ ਰਿਕੁਐਸਟ ਕਰਦਾ ਇਹ ਗੱਲ ਕਰਨੀ ਹੈ ਤੂੰ ਮੇਰੇ ਕੋਲ ਇੱਥੇ ਦਫਤਰ ਜਾ ਕੇ ਕਰ ਲਈ ਆ ਕੇ ਤੁਸੀਂ ਇੱਕ ਗੱਲ ਦੱਸੋ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਕਦੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਿਸੇ ਕੰਮ 'ਚ ਦਖਲਅੰਦਾਜ਼ੀ ਕੀਤੀ ਹੈ ਕਿ ਤੁਸੀਂ ਐ ਨਹੀਂ ਐ ਕਰਨਾ ਯਾਰ ਸਾਨੂੰ ਨਾ ਸਿਖਾ ਮੇਰੀ ਸੁਣੋ ਗੱਲ ਫਿਰ ਸਰ ਸਾਨੂੰ ਵੀ ਨਾ ਸਿਖਾਓ ਐਮ ਐਲ ਏ ਸਾਹਿਬ ਸਾਨੂੰ ਵੀ ਨਾ ਸਿਕਾ ਤੁਸੀਂ ਸਾਨੂੰ ਕਾਨੂੰਨ ਨੇ ਤੁਸੀਂ ਕਾਨੂੰਨ ਨੇ ਸਿਖਾ ਸਕਦਾ ਐਮ ਐਲ ਏ ਸਾਹਿਬ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਤੁਸੀਂ 5 ਸਾਲ ਰਹਿਣਾ ਹੈ ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫੇਰ ਰਿਟਾਇਰਮੈਂਟ ਲੈਣੀ ਹੈ ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਹੋ ਨਾ ਰਿਟਾਇਰਮੈਂਟ ਲੈਣੀ ਹੈ ਕੋਸਮਾਤੀ ਕਰੇ ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਗੂ ਤੁਸੀ ਕਰਵਾ ਦਿਓ ਜਦੋਂ ਜਲ ਕੀਤਾ ਇਹ ਤੁਹਾਡੇ ਵੱਸ ਦਾ ਇਹ ਤੁਹਾਡੇ ਵੱਸ ਦਾ ਰੋਗ ਨਹੀਂ ਹੈ ਪਖਾਨਕੋਟ ਨਹੀਂ ਭੇਜਦੇ ਹੁਣ ਤੁਸੀਂ ਮੈਨੂੰ ਇੱਕ ਵਾਰ ਪਖਾਨਕੋਟ ਛੱਡੋ ਤੁਸੀਂ ਮੇਰੀ ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ ਤੁਸੀਂ ਮੇਰੀ ਬਦਲੀ ਕਰਵਾਓ ਹੋਰ ਤੁਹਾਡੇ ਪੱਲੇ ਹੈ ਕੀ ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ ਕੋਈ ਨਹੀਂ ਮੈਂ ਖੜ ਜਾ ਮੈਂ ਤੇਰੇ ਨਾਲ ਕਰਨਾ ਗੱਲ ਖਾਣਿਆ ਕੀ ਕਰਨਾ ਕਰ ਹਾਂ ਕੋਈ ਗੱਲ ਨਹੀਂ ਆਜੋ ਮੈਂ ਵੇਟ ਕਰਦਾ ਤੁਹਾਡੀ ਆਜੋ ਆਜੋ